Jan Hetaishi, TRP नहीं, भरोसा आपका।
ਇਹ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਮਾਨਯੋਗ ਸੀਪੀ ਸਾਹਿਬ LUDHIANA ਕੁਲਦੀਪ ਚਹਿਲ ਹੋਰਾਂ ਦੇ ਜਿਹੜਾ ਹੁਕਮਾਂ ਤੇ, ਤੇ ਮਾਨਯੋਗ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਤੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਸਾਹਿਬ ਲਾਅ ਐਂਡ ਆਰਡਰ, ਉਹਨਾਂ ਦੀਆਂ ਜਿਹੜੀਆਂ ਡਾਇਰੈਕਸ਼ਨਸ ਹੈ, ਉਹਦੇ ਉੱਤੇ ਪੈਨ ਪੰਜਾਬ 'ਚ ਜਿਹੜਾ ਇਹ ਕਾਸੋ ਆਪਰੇਸ਼ਨ ਕੀਤਾ ਜਾਂਦਾ। ਉਹਦੇ ਵਿੱਚ ਵੱਖ-ਵੱਖ ਏਰੀਏ ਜਿਹੜੇ ਆ, ਜਿਹੜੇ ਅਸੀਂ ਜਿਨ੍ਹਾਂ ਨੂੰ ਸ਼ੱਕੀ ਜਾਂ ਜਿੱਥੇ ਡਰੱਗ ਦੀ ਜਾਂ ਹੋਰ ਜਿਹੜੀ ਇਹੋ ਜਿਹੀਆਂ ਗੱਲਾਂ ਸਾਡੇ ਧਿਆਨ 'ਚ ਆਉਂਦੀਆਂ, ਉਸ ਏਰੀਆ ਨੂੰ ਚੂਜ਼ ਕਰਕੇ ਉੱਥੇ ਜਿਹੜਾ ਕਾਸੋ ਆਪਰੇਸ਼ਨ ਸਾਈਮਲਟੇਨੀਅਸਲੀ ਸਾਰੇ ਕਮਿਸ਼ਨਰੇਟ ਦੇ ਵਿੱਚ ਸੇਮ ਟਾਈਮ 'ਚ ਕਰਾਇਆ ਜਾਂਦਾ।
ਸਰ, ਆਏ ਦਿਨ ਚਾਹੇ ਕੋਈ ਅਫਸਰ ਦੀ ਤਬਦੀਲੀ ਹੋਵੇ ਜਾਂ ਕਿਸੇ ਤੋਂ ਸੂਹ ਮਿਲੀ ਹੋਵੇ, ਇੱਥੇ ਸਰਚ ਅਭਿਆਨ ਚਲਾਇਆ ਜਾਂਦਾ, ਪਰ ਪੱਕੇ ਤੌਰ 'ਤੇ ਠੱਲ੍ਹ ਨਹੀਂ ਪੈ ਰਹੀ।
ਦੇਖੋ, ਇਹ ਜਿਹੜੇ ਬੈਸਟ ਐਫਰਟਸ ਕੀਤੇ ਜਾਂਦੇ ਆ, ਆਪਰੇਸ਼ਨ ਜਿਹੜੇ ਆ ਸਰਚ ਆਪਰੇਸ਼ਨ ਕੀਤੇ ਜਾਂਦੇ ਆ, ਉਹਨਾਂ 'ਚ ਰਿਕਵਰੀਆਂ ਵੀ ਕੀਤੀਆਂ ਜਾਂਦੀਆਂ। ਜਿਵੇਂ ਕਿ ਹੁਣ ਅੱਜ ਮੈਂ ਹੁਣ ਇੱਥੇ ਸ਼ਿਮਲਾਪੁਰੀ ਏਰੀਏ ਦੇ ਵਿੱਚ ਹਾਂ, ACP industry A B ਤੇ ADCP 2 ਦੇਵ ਸਿੰਘ ਹੋਰਾਂ ਦੇ ਜਿਹੜੇ ਇੱਥੇ ਸ਼ਿਮਲਾਪੁਰੀ ਥਾਣੇ ਦਾ ਜਿਹੜਾ ਏਰੀਆ, ਇਹਨਾਂ ਨੇ ਜਿਹੜੀ ਆ ਸਰਚ ਆਪਰੇਸ਼ਨ ਦੌਰਾਨ ਤਕਰੀਬਨ ਪੰਜ ਕੁ ਲੇਡੀਜ਼ ਤੇ ਜੈਂਟਸ ਹੈ ਜਿਨ੍ਹਾਂ ਨੂੰ ਰਾਊਂਡ ਅਪ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜਾ ਨਸ਼ੀਲੀਆਂ ਜਿਹੜੀਆਂ ਚੀਜ਼ਾਂ ਵੀ ਬਰਾਮਦ ਕੀਤੀਆਂ। ਤਾਂ ਇਸੇ ਤਰ੍ਹਾਂ ਨਾਲ ਕਮਿਸ਼ਨਰੇਟ 'ਚ ਵੱਖ-ਵੱਖ ਥਾਵਾਂ 'ਤੇ ਵੀ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ, ਤਾਂ ਉੱਥੇ ਜਿਹੜੀ ਵੱਖ-ਵੱਖ ਜਗ੍ਹਾ 'ਤੇ ਜਿਹੜੀ ਕੋਈ ਰਿਕਵਰੀ ਹੋਏਗੀ, ਉਹਦੀ ਅਸੀਂ ਸ਼ਾਮ ਨੂੰ ਇੱਕ ਜਿਹੜੀ ਆ ਪ੍ਰੈਸ ਬਰੀਫਿੰਗ ਦੇ ਦਾਂਗੇ। ਇਹ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਮਾਨਯੋਗ ਸੀਪੀ ਸਾਹਿਬ LUDHIANA ਕੁਲਦੀਪ ਚਹਿਲ ਹੋਰਾਂ ਦੇ ਜਿਹੜਾ ਹੁਕਮਾਂ ਤੇ, ਤੇ ਮਾਨਯੋਗ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਤੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਸਾਹਿਬ ਲਾਅ ਐਂਡ ਆਰਡਰ, ਉਹਨਾਂ ਦੀਆਂ ਜਿਹੜੀਆਂ ਡਾਇਰੈਕਸ਼ਨਸ ਹੈ, ਉਹਦੇ ਉੱਤੇ ਪੈਨ ਪੰਜਾਬ 'ਚ ਜਿਹੜਾ ਇਹ ਕਾਸੋ ਆਪਰੇਸ਼ਨ ਕੀਤਾ ਜਾਂਦਾ। ਉਹਦੇ ਵਿੱਚ ਵੱਖ-ਵੱਖ ਏਰੀਏ ਜਿਹੜੇ ਆ, ਜਿਹੜੇ ਅਸੀਂ ਜਿਨ੍ਹਾਂ ਨੂੰ ਸ਼ੱਕੀ ਜਾਂ ਜਿੱਥੇ ਡਰੱਗ ਦੀ ਜਾਂ ਹੋਰ ਜਿਹੜੀ ਇਹੋ ਜਿਹੀਆਂ ਗੱਲਾਂ ਸਾਡੇ ਧਿਆਨ 'ਚ ਆਉਂਦੀਆਂ, ਉਸ ਏਰੀਆ ਨੂੰ ਚੂਜ਼ ਕਰਕੇ ਉੱਥੇ ਜਿਹੜਾ ਕਾਸੋ ਆਪਰੇਸ਼ਨ ਸਾਈਮਲਟੇਨੀਅਸਲੀ ਸਾਰੇ ਕਮਿਸ਼ਨਰੇਟ ਦੇ ਵਿੱਚ ਸੇਮ ਟਾਈਮ 'ਚ ਕਰਾਇਆ ਜਾਂਦਾ।
ਸਰ, ਆਏ ਦਿਨ ਚਾਹੇ ਕੋਈ ਅਫਸਰ ਦੀ ਤਬਦੀਲੀ ਹੋਵੇ ਜਾਂ ਕਿਸੇ ਤੋਂ ਸੂਹ ਮਿਲੀ ਹੋਵੇ, ਇੱਥੇ ਸਰਚ ਅਭਿਆਨ ਚਲਾਇਆ ਜਾਂਦਾ, ਪਰ ਪੱਕੇ ਤੌਰ 'ਤੇ ਠੱਲ੍ਹ ਨਹੀਂ ਪੈ ਰਹੀ।
ਦੇਖੋ, ਇਹ ਜਿਹੜੇ ਬੈਸਟ ਐਫਰਟਸ ਕੀਤੇ ਜਾਂਦੇ ਆ, ਆਪਰੇਸ਼ਨ ਜਿਹੜੇ ਆ ਸਰਚ ਆਪਰੇਸ਼ਨ ਕੀਤੇ ਜਾਂਦੇ ਆ, ਉਹਨਾਂ 'ਚ ਰਿਕਵਰੀਆਂ ਵੀ ਕੀਤੀਆਂ ਜਾਂਦੀਆਂ। ਜਿਵੇਂ ਕਿ ਹੁਣ ਅੱਜ ਮੈਂ ਹੁਣ ਇੱਥੇ ਸ਼ਿਮਲਾਪੁਰੀ ਏਰੀਏ ਦੇ ਵਿੱਚ ਹਾਂ, ACP industry A B ਤੇ ADCP 2 ਦੇਵ ਸਿੰਘ ਹੋਰਾਂ ਦੇ ਜਿਹੜੇ ਇੱਥੇ ਸ਼ਿਮਲਾਪੁਰੀ ਥਾਣੇ ਦਾ ਜਿਹੜਾ ਏਰੀਆ, ਇਹਨਾਂ ਨੇ ਜਿਹੜੀ ਆ ਸਰਚ ਆਪਰੇਸ਼ਨ ਦੌਰਾਨ ਤਕਰੀਬਨ ਪੰਜ ਲੇਡੀਜ਼ ਤੇ ਜੈਂਟਸ ਹੈ ਜਿਨ੍ਹਾਂ ਨੂੰ ਰਾਊਂਡ ਅਪ ਕੀਤਾ ਤੇ ਉਹਨਾਂ ਦੇ ਕੋਲੋਂ ਜਿਹੜਾ ਨਸ਼ੀਲੀਆਂ ਜਿਹੜੀਆਂ ਚੀਜ਼ਾਂ ਵੀ ਬਰਾਮਦ ਕੀਤੀਆਂ। ਤਾਂ ਇਸੇ ਤਰ੍ਹਾਂ ਨਾਲ ਕਮਿਸ਼ਨਰੇਟ 'ਚ ਵੱਖ-ਵੱਖ ਥਾਵਾਂ ਤੇ ਵੀ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ, ਤਾਂ ਉੱਥੇ ਜਿਹੜੀ ਵੱਖ-ਵੱਖ ਜਗ੍ਹਾ ਤੇ ਜਿਹੜੀ ਕੋਈ ਰਿਕਵਰੀ ਹੋਏਗੀ, ਉਹਦੀ ਅਸੀਂ ਸ਼ਾਮ ਨੂੰ ਇੱਕ ਜਿਹੜੀ ਆ ਪ੍ਰੈਸ ਬਰੀਫਿੰਗ ਦੇ ਦਾਂਗੇ।